ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਮੇਰਾ ਹੈ ਟਿਫਨ ਸਰਵਿਸ ਦਾ ਕੰਮ ਤੇ ਮੈਂ ਬਠਿੰਡੇ ਤੋਂ ਤੇ ਮੇਰਾ ਨਾਮ ਹੈ ਪਰਨੀਤ ਕੌਰ। ਤੇ ਅੱਜ ਅਸੀਂ ਬਣਾ ਰਹੇ ਸੀ ਟਿਫਨ ਵਾਸਤੇ ਸਾਗ। ਕਸਟਮਰ ਦੀ ਸਪੈਸ਼ਲ ਡਿਮਾਂਡ ਸੀ ਕਿ ਮੈਮ ਸਾਗ ਖਵਾਓ, ਤੇ ਅੱਜ ਮੈਂ ਬਣਾ ਰਹੀ ਸੀ ਸਾਗ। ਤੇ ਮੇਰੇ ਬੱਚੇ ਵੀ, ਫੈਮਿਲੀ ਵੀ ਨਾਲ ਲੱਗੀ ਹੋਈ ਸੀ ਥੋੜ੍ਹਾ ਬਹੁਤਾ ਕਰਵਾਉਣ ਵਾਸਤੇ ਨਾਲ। ਤੇ ਮੈਂ ਕੱਟਿਆ ਸਾਗ। ਕੱਟਣ ਤੋਂ ਬਾਅਦ ਫਿਰ ਮੈਂ ਇਹਨੂੰ ਕੀਤਾ ਪਾਣੀ ਦੇ ਵਿੱਚ ਚੰਗੀ ਤਰ੍ਹਾਂ ਧੋ ਲਿਆ। ਦੇਖੋ ਜੀ, ਸਾਗ ਤੁਹਾਨੂੰ ਪਤਾ ਹੀ ਹੈ, ਸਪੈਸ਼ਲ ਹੈ ਪੰਜਾਬੀਆਂ ਵਾਸਤੇ, ਹੈ ਨਾ। ਤੇ ਇਹਨੂੰ ਮੈਂ ਧੋ ਕੇ, ਤੇ ਸਾਗ ਜਿੰਨੀ ਦੇਰ ਚੁੱਲ੍ਹੇ 'ਤੇ ਨਾ ਬਣੇ, ਸਾਗ ਸਵਾਦ ਨਹੀਂ ਲੱਗਦਾ। ਤੇ ਮੈਂ ਚਾਹੇ ਟਿਫਨ ਵਾਸਤੇ ਬਣਾਵਾਂ, ਚਾਹੇ ਮੈਂ ਘਰ ਵਾਸਤੇ ਬਣਾਵਾਂ, ਸਾਗ ਮੈਂ ਚੁੱਲ੍ਹੇ 'ਤੇ ਹੀ ਬਣਾਉਂਦੀ ਹਾਂ। ਤੇ ਅਫਕੋਰਸ ਜੋ ਮੇਰਾ ਖਾਣਾ ਜੋ ਵੀ ਟਿਫਨਸ ਵਾਸਤੇ ਬਣਦਾ, ਕਸਟਮਰ ਵਾਸਤੇ ਬਣਦਾ, ਉਹ ਚੀਜ਼ ਸਾਡੀ ਫੈਮਿਲੀ, ਮੇਰੀ ਫੈਮਿਲੀ ਯਾਨੀ ਕਿ ਅਸੀਂ ਉਹੀ ਚੀਜ਼ ਆਪਾਂ ਘਰੇ ਖਾਂਦੇ ਹਾਂ, ਚਾਹੇ ਕੋਈ ਸਬਜ਼ੀ ਹੋਵੇ, ਚਾਹੇ ਕੋਈ ਫਾਸਟ ਫੂਡ ਬਣਿਆ ਹੋਵੇ। ਤੇ ਦੇਖੋ ਜੀ, ਐਵੇਂ ਬਣਾ ਤਾ, ਚੁੱਲ੍ਹੇ ਦੇ ਉੱਤੇ ਸਾਗ ਧਰਿਆ। ਇਹਦੇ ਵਿੱਚ ਸਾਰਾ ਅਦਰਕ ਲਸਣ ਦਾ ਪੇਸਟ, ਲਸਣ ਮੈਂ ਮੋਟਾ ਮੋਟਾ ਹੀ ਪਾ ਦਿੰਦੀ ਹਾਂ ਵਿੱਚ, ਤੇ ਸਾਰਾ ਮਸਾਲੇ ਵਗੈਰਾ ਪਾ ਦਿੱਤੇ ਇਹਦੇ ਵਿੱਚ। ਤੇ ਸਾਗ ਤੇ ਤੁਹਾਨੂੰ ਪਤਾ ਹੀ ਹੈ, 4-5 ਘੰਟੇ ਆਰਾਮ ਨਾਲ ਲੈ ਜਾਂਦਾ। ਤੇ ਮੇਰਾ ਕੋਈ ਹੋਰ ਵੀ ਵੀਰ, ਭੈਣ, ਭਰਾ ਕੋਈ ਵੀ ਬਠਿੰਡਾ ਤੋਂ ਟਿਫਨ ਲਗਵਾਉਣਾ ਚਾਹੁੰਦਾ ਹੋਵੇ ਤਾਂ ਸਕਰੀਨ ਦੇ ਉੱਤੇ ਦਿੱਤੇ ਗਏ ਨੰਬਰਾਂ ਉੱਤੇ ਤੁਸੀਂ ਕੰਟੈਕਟ ਕਰ ਸਕਦੇ ਹੋ। ਜਾਂ ਕਿਸੇ ਨੇ 10 ਤੋਂ 15 ਜਣਿਆਂ ਦਾ ਕੋਈ ਖਾਣਾ ਬਣਵਾਉਣਾ ਹੋਵੇ, ਕੋਈ ਫਾਸਟ ਫੂਡ ਸੈਂਡਵਿਚ ਜਾਂ ਕੋਈ ਵੀ ਆਈਟਮ ਫਾਸਟ ਫੂਡ ਦੀ ਹੋ ਗਈ ਜਾਂ ਸਿੰਪਲ ਘਰ ਦਾ ਖਾਣਾ ਬਣਾਉਣਾ ਹੋਵੇ, ਤੇ ਤੁਸੀਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਸਕਰੀਨ ਦੇ ਉੱਤੇ ਮੈਂ ਆਪਣਾ ਨੰਬਰ ਸ਼ੇਅਰ ਕਰ ਦਿੰਦੀ ਹਾਂ, ਠੀਕ ਹੈ ਜੀ। ਤੇ ਸਾਗ ਆਪਣਾ ਦੇਖੋ ਬਣ ਕੇ ਰੈਡੀ ਆ। ਹੁਣ ਅਸੀਂ ਇਹਨੂੰ ਚੰਗੀ ਤਰ੍ਹਾਂ ਆਲਣ ਪਾ ਕੇ ਘੋਟ ਲਾਂਗੇ। ਤੇ ਬਾਕੀ ਜੇ ਕੋਈ ਵੀਡੀਓ ਦੇ ਵਿੱਚ ਮਿਸਟੇਕ ਹੋਈ ਹੈ ਤਾਂ ਸੌਰੀ, ਕਰੋ ਬਠਿੰਡੇ ਵਾਲੇ ਕੰਟੈਕਟ।